ਸ਼੍ਰੀ ਗੁਰ ਨਾਨਕ ਦੇਵ ਜੀ ਦੇ ਵਿਆਹ ਪਰਵ ਦੇ ਸਬੰਧ ਦੇ ਵਿੱਚ ਬਟਾਲਾ ਪੁਲਿਸ ਵੱਲੋਂ ਸੁਰੱਖਿਆ ਦੇ ਕਾਫੀ ਪੂਕਾ ਇੰਤਜ਼ਾਮ ਕੀਤੇ ਗਏ ਨੇ ਪਿਛਲੀ ਵਾਰ ਤੋਂ ਹਟ ਕੇ ਇੱਕ ਨਵੀਂ ਗੱਲ ਐਡ ਕੀਤੀ ਗਈ ਹੈ ਕਿ ਇਸ ਵਾਰ ਅਸੀਂ ਅਲੱਗ-ਅਲੱਗ ਮੋੜ ਤੇ ਜਾਂ ਜਿਹੜੇ ਸੈਂਸਿਟਿਵ ਪੁਆਇੰਟਸ ਨੇ ਜਾਂ ਸਾਰਾ ਰੂਟ ਅਸੀਂ ਕਵਰ ਕੀਤਾ ਕਰੀਬ 100 ਸੀਸੀਟੀਵੀ ਕੈਮਰੇਸ ਪਰ ਲਗਾਏ ਗਏ ਨੇ ਜਿਹਦਾ ਕਿ ਕੰਟਰੋਲ ਰੂਮ ਅਸੀਂ ਇੱਕ ਸਥਾਪਿਤ ਕੀਤਾ ਜਿੱਥੇ 24 ਘੰਟੇ ਮੁਲਾਜ਼ਮ ਕਾਰਪੋਰੇਸ਼ਨ ਦੇ ਮੁਲਾਜ਼ਮ ਸਾਡੇ ਪੁਲਿਸ ਦੇ ਮੁਲਾਜ਼ਮ ਉਸ ਨੂੰ ਮੋਨੀਟਰ ਕਰਨਗੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਨਸੁਖਾਵੀ ਘਟਨਾ ਜਾਂ ਕਿਤੇ ਵੀ ਕੋਈ ਹੋ ਰਿਹਾ ਜੇਵਾ ਕਿ ਨੋਟਿਸ ਵਿੱਚ ਲਿਆ ਆਂਦੀ ਲੋੜ ਆ ਕਿ ਹਟਲੇ ਹੀ ਸਾਡੇ ਧਿਆਨ ਵਿੱਚ ਆ ਜਾਵੇ ਤੇ ਟਾਈਮਲੀ ਐਕਸ਼ਨ ਲਿਤਾ ਜਾ ਸਕੇ ਇਸ ਤੋਂ ਇਲਾਵਾ ਹੋਰ ਬਾਕੀ ਸੁਰੱਖਿਆ ਇੰਤਜ਼ਾਮ ਤੇ ਵਿੱਚ ਅਸੀਂ 8 ਸੈਕਟਰਾਂ ਚ ਆਲਰੇਡੀ ਪੂਰਾ ਸ਼ਹਿਰ ਵੰਡ ਦਿੱਤਾ ਜਿਹਦੇ ਵਿੱਚ ਡੀਐਸਪੀ ਲੈਵਲ ਦੇ ਆਫਸਰ ਦਿਨ ਤੇ ਰਾਤ ਤੇ ਲਗਾਏ ਗਏ ਨੇ ਪਾਲੀ ਸਾਧਨ ਨਾਲ ਅਲੱਗ ਡਿਊਟੀ ਲਗਾਈ ਗਈ ਹੈ ਤੇ ਇਹ ਪਰਵ ਅਸੀਂ ਖੁਸ਼ੀ ਦਾ ਮਾਹੌਲ ਵਿੱਚ ਪੂਰੇ ਸੁਰਕੀਰ ਮਾਲ ਦੇ ਵਿੱਚ ਪਰਵਾਨ ਲਈ ਅਸੀਂ ਪੂਰੀ ਬਟਾਲਾ ਪੁਲਿਸ ਨੂੰ ਵਚਨਵਾਦ